ਟਿੰਡ ਖੂਹ ਦੀ ਵਾਂਗੂ ਤੂੰ ਆਈ ਸੀ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਤੈਨੂੰ ਵਿਦਾ ਕਰ ਤੈਨੂੰ ਤੁਰ ਦਰਗਾਹੋਂ ਨੀ ਜਦੋਂ ਮਿਲੀਆਂ ਤਾਰਾਂ, ਤੇਰੀ ਚੱਕ ਲਈ ਡੋਲੀ ਰਲ ਚਾਰ ਕਹਾਰਾਂ। ਮਣਾ ਮੂੰਹੀਂ ਰੋਈ ਨੀ ਤੂੰ ਅੱਖੀਆਂ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ।
ਵਾਹ ਜੀ ਵਾਹ!
ਨਹਾ ਧੋ ਕੇ ਤੇਰਾ ਅੱਜ ਬਦਲਿਆ ਬਾਣਾ, ਤੇਰਾ ਹੱਸਦਾ ਖੇਡਦਾ ਉੱਡ ਗਿਆ ਭੌਰ ਨਿਮਾਣਾ। ਨਾ ਉਹਦੇ ਕੋਈ ਜੇਬ ਹੁੰਦੀ ਆ, ਨਾ ਕੋਈ ਚਾਹ ਪੁੱਛਦਾ, ਨਾ ਕੋਈ ਰੋਟੀ। ਪੱਗ ਵੀ ਉਹਤੇ ਐਂ ਜਿਹੇ ਲਪੇਟ ਦਿੰਦੇ ਆ। ਤੈਨੂੰ ਨਹਾ ਧੋ ਕੇ ਤੇਰਾ ਅੱਜ ਬਦਲਿਆ ਬਾਣਾ, ਤੇਰਾ ਹੱਸਦਾ ਖੇਡਦਾ ਉੱਡ ਗਿਆ ਭੌਰ ਨਿਮਾਣਾ। ਅੱਡ ਹੋ ਗਿਆ ਪਿੰਜਰਾ, ਪਿੰਜਰਾ ਅਲੱਗ ਹੋ ਗਿਆ, ਭੌਰ ਉਡਾਰੀ ਮਾਰ ਗਿਆ।
ਰੂਹ
ਅੱਡ ਹੋ ਗਿਆ ਪਿੰਜਰਾ ਨੀ ਰੂਹ ਤੇਰੀ ਭੜਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ।